ਮਾਤਾ ਵੈਸ਼ਨੋ ਦੇਵੀ ਨਾਲ ਦੀ ਯਾਤਰਾ ਦੇ ਨਾਲ ਜੁੜੀ ਖਬਰ ਤੋਂ। ਪਿਛਲੇ ਦਿਨਾਂ ਦੇ ਵਿੱਚ ਯਾਤਰਾ ਰੋਕ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਬਹਾਲ ਕਰਨ ਦੀਆਂ ਵੀ ਖਬਰਾਂ ਆ ਗਈਆਂ ਸੀ। ਹੁਣ ਤਾਜ਼ਾ ਅਪਡੇਟ ਕੀ ਹੈ? ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਇੱਕ ਵਾਰ ਫਿਰ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਐਤਵਾਰ ਤੋਂ ਇਹ ਯਾਤਰਾ ਸ਼ੁਰੂ ਹੋਣੀ ਸੀ, ਪਰ ਹੁਣ ਐਤਵਾਰ ਤੋਂ ਇਹ ਯਾਤਰਾ ਸ਼ੁਰੂ ਨਹੀਂ ਹੋਏਗੀ, ਕਿਉਂਕਿ ਇੱਕ ਵਾਰੀ ਫਿਰ ਖਰਾਬ ਮੌਸਮ ਦੀ ਪ੍ਰੈਡਿਕਸ਼ਨ ਹੈ। ਖਰਾਬ ਮੌਸਮ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਸ਼ਰਧਾਲੂਆਂ ਨੂੰ ਵੈਸ਼ਨੋ ਦੇਵੀ ਦੀ ਯਾਤਰਾ ਤੇ ਫਿਲਹਾਲ ਨਾ ਜਾਣ ਦੀ ਅਪੀਲ ਕੀਤੀ ਗਈ ਹੈ। ਮੌਸਮ ਦੀ ਸਮੀਖਿਆ ਤੋਂ ਬਾਅਦ ਅੱਗੇ ਨਵੀਆਂ ਤਰੀਕਾਂ ਦਾ ਐਲਾਨ ਕੀਤਾ ਜਾਏਗਾ ਔਰ ਅਗਲੇ ਹੁਕਮਾਂ ਤੱਕ ਇਹ ਯਾਤਰਾ ਮੁਲਤਵੀ ਰਹੇਗੀ। ਪਿਛਲੇ 19 ਦਿਨਾਂ ਤੋਂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਬੰਦ ਹੈ। 26 ਅਗਸਤ ਨੂੰ ਇੱਥੇ ਭਾਰੀ ਲੈਂਡਸਲਾਈਡ ਹੋਇਆ ਸੀ, ਜਿਸ ਤੋਂ ਬਾਅਦ ਇਹ ਯਾਤਰਾ ਰੋਕ ਦਿੱਤੀ ਗਈ ਸੀ। 34 ਲੋਕਾਂ ਦੀ ਉਸ ਲੈਂਡਸਲਾਈਡ ਦੇ ਵਿੱਚ ਮੌਤ ਹੋ ਗਈ ਸੀ, ਜਾਨ ਚਲੀ ਗਈ ਸੀ। ਉਸ ਤੋਂ ਬਾਅਦ ਇਹ ਯਾਤਰਾ ਤੁਰੰਤ ਪ੍ਰਭਾਵ ਨਾਲ ਰੋਕ ਦਿੱਤੀ ਗਈ ਸੀ ਔਰ ਜਿਹੜੇ ਬਾਕੀ ਸ਼ਰਧਾਲੂ ਸੀ ਉਹਨਾਂ ਨੂੰ ਵੱਖ-ਵੱਖ ਸੁਰੱਖਿਅਤ ਥਾਵਾਂ ਤੇ ਸ਼ਿਫਟ ਕੀਤਾ ਗਿਆ ਸੀ, ਸੁਰੱਖਿਅਤ ਥਾਵਾਂ ਤੇ ਠਹਿਰਾਇਆ ਗਿਆ ਸੀ। ਔਰ ਇਹ ਉਮੀਦ ਸੀ ਕਿ ਹੁਣ, ਕਿਉਂਕਿ ਐਤਵਾਰ ਦਾ ਕਿਹਾ ਵੀ ਹੋਇਆ ਸੀ ਕਿ ਵੈਸ਼ਨੋ ਦੇਵੀ ਦੀ ਯਾਤਰਾ ਸ਼ੁਰੂ ਹੋ ਰਹੀ ਹੈ ਔਰ ਮੌਸਮ ਵੀ ਹੁਣ ਅੱਗੇ ਪਿਛਲੇ ਦਿਨਾਂ ਦੇ ਵਿੱਚ ਠੀਕ ਰਿਹਾ, ਪਰ ਹੁਣ ਦੁਬਾਰਾ ਯਾਤਰਾ ਮੁਲਤਵੀ ਕੀਤੀ ਗਈ ਹੈ। ਕੋਮਲ ਸਿੰਘ ਸਾਡੇ ਸਹਿਯੋਗੀ ਜੁੜੇ ਨੇ ਜੰਮੂ ਤੋਂ ਹੋਰ ਜਾਣਕਾਰੀ ਦੇ ਲਈ। ਕੋਮਲ, ਦੁਬਾਰਾ ਵਜ੍ਹਾ ਸਿਰਫ ਵੈਦਰ ਦੀ ਖਰਾਬੀ ਰਹੀ ਹੈ ਜਾਂ ਕੁਝ ਹੋਰ ਵੀ ਹੈ ਹਲੇ?
ਜੀ ਨਹੀਂ, ਕੱਲ ਯਾਤਰਾ ਸ਼ੁਰੂ ਹੋਣੀ ਸੀ ਔਰ ਅੱਜ ਪੂਰੀ ਤਿਆਰੀਆਂ ਵੀ ਕਰ ਲਿੱਤੀਆਂ ਸੀ ਸ਼ਰਾਈਨ ਬੋਰਡ ਦੀ ਤਰਫੋਂ। ਉਹਨਾਂ ਨੇ ਪੂਰਾ ਰਸਤਾ ਵੀ ਕਲੀਅਰ ਕਰ ਲਿੱਤਾ ਸੀ ਔਰ ਸਿਕਿਉਰਿਟੀ ਦੇ ਇੰਤਜ਼ਾਮਾਤ, ਹੋਟਲ, ਬਾਜ਼ਾਰ ਸਾਰਿਆਂ ਨੂੰ ਕਹਿ ਦਿੱਤਾ ਸੀ ਕਿ 14 ਤਰੀਕ ਨੂੰ ਯਾਤਰਾ ਸ਼ੁਰੂ ਕਰ ਦਿਆਂਗੇ।
ਜੀ
ਔਰ ਆਨਲਾਈਨ ਉਹਨਾਂ ਨੇ ਵੈਬਸਾਈਟ ਤੇ, ਆਪਣੀ ਸ਼ਰਾਈਨ ਬੋਰਡ ਦੀ ਵੈਬਸਾਈਟ ਤੇ ਉਹਨਾਂ ਨੇ ਲਿੰਕ ਵੀ ਸ਼ੇਅਰ ਕਰ ਦਿੱਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਆਰਤੀ ਔਰ ਯਾਤਰਾ ਪਰਚੀ ਬੁਕਿੰਗ ਕਰਵਾਣੀ ਹੈਗੀ ਹੈ, ਉਹ ਵੀ ਉਹਨਾਂ ਨੇ ਕਰ ਦਿੱਤਾ ਸੀ।
ਜੀ ਜੀ
ਲੇਕਿਨ ਅੱਜ ਹੁਣੇ ਹੀ ਕੋਈ 7:45 ਵਜੇ ਦੇ ਨਾਲ ਸ਼ਰਾਈਨ ਬੋਰਡ ਨੇ ਇੱਕ ਫੈਸਲਾ ਲਿੱਤਾ, ਕਿਉਂਕਿ ਯਾਤਰਾ ਮਾਰਗ ਤੇ ਫੇਰ ਮੂਸਲਾਧਾਰ ਬਾਰਿਸ਼ ਸ਼ੁਰੂ ਹੋ ਗਈ ਸੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ। ਈਵਨ ਕਟਰਾ 'ਚ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਥੋੜੇ ਦਿਨ ਦੇਰ ਤੱਕ ਤੁਹਾਨੂੰ ਵਿਜ਼ੂਅਲ ਵੀ ਭੇਜ ਦਿਆਂਗੇ ਔਰ ਤੁਸੀਂ ਦੇਖਣਾ ਕਿ ਅਚਾਨਕ ਮੌਸਮ ਨੇ ਕਰਵਟ ਬਦਲੀ ਔਰ ਸਿਰਫ ਜੰਮੂ 'ਚ ਨਹੀਂ ਹੈਗਾ, ਉਧਮਪੁਰ ਨਹੀਂ, ਸਿਰਫ ਕਟਰਾ ਦਾ ਹੀ ਮੌਸਮ ਜਿਹੜਾ ਉਹ ਪੂਰਾ ਖਰਾਬ ਹੋ ਗਿਆ, ਜਿਹਦੀ ਵਜ੍ਹਾ ਨਾਲ ਉਹਨਾਂ ਨੇ ਫੈਸਲਾ ਬਦਲਿਆ ਹੈ ਔਰ ਉਹਨਾਂ ਨੇ ਕਿਹਾ ਕਿ ਵੈਦਰ ਦੇ ਹਿਸਾਬ ਦੇ ਨਾਲ ਹੀ ਅਸੀਂ ਅਗਲੀ ਡੇਟ ਜਿਹੜੀ ਹੈ ਉਹ ਮੁਕਰਰ ਕਰਾਂਗੇ।
ਜੀ
ਫਿਲਹਾਲ ਜਿਹੜੀ ਹੈ ਯਾਤਰਾ ਪੂਰੀ ਤਰੀਕੇ ਨਾਲ ਪੋਸਟਪੋਨ ਕਰ ਦਿੱਤੀ ਹੈ। ਹਾਲਾਂਕਿ ਤਿਆਰੀਆਂ ਪੂਰੀ ਕਰ ਦਿੱਤੀਆਂ ਸੀ ਸ਼ਰਾਈਨ ਬੋਰਡ ਨੇ ਕਿ ਕੱਲ ਤੋਂ ਯਾਤਰਾ ਹੋਏਗੀ ਔਰ ਕਈ ਯਾਤਰੀ ਦੀ ਟ੍ਰੇਨ ਵਿੱਚ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਉਹਨਾਂ ਨੇ ਰਿਸੀਵ ਕੀਤੀਆਂ ਸੀ, ਲੇਕਿਨ ਬਾਵਜੂਦ ਇਸ ਤੇ ਵੀ ਯਾਤਰਾ ਨੂੰ ਸਥਗਿਤ ਕਰਨਾ ਪਿਆ।
ਜੀ
ਥੋੜਾ ਸ਼ਰਧਾਲੂਆਂ ਨੂੰ ਵੇਟ ਕਰਨਾ ਪਏਗਾ ਔਰ ਅਗਰ ਨਵਰਾਤਰੇ ਆਉਣ ਵਾਲੇ ਨੇ ਤੇ ਸ਼ਰਾਈਨ ਬੋਰਡ ਦੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਵੀ ਭੂਸਖਲਨ ਵਾਲੇ ਏਰੀਆ ਹੈਗੇ, ਜਿਸ ਅਧਕੁਆਰੀ ਹੈ, ਹਾਥੀ ਮੱਥਾ ਮਾਰਗ ਹੈ ਜਿਹੜਾ ਕਟਰਾ ਤੋਂ ਵੈਸ਼ਨੋ ਦੇਵੀ ਭਵਨ ਦੇ ਵਿੱਚ ਜਿਹੜਾ ਮਾਰਗ ਹੈਗਾ, ਜਿੱਥੇ ਜਿੱਥੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਅਗਰ ਨਰਾਤਿਆਂ ਦੇ ਦੌਰਾਨ ਵੀ ਅਗਰ ਬਾਰਿਸ਼ ਨਾਲ ਕੋਈ ਪ੍ਰੋਬਲਮ ਆ ਸਕਦੀ ਹੈ, ਉੱਥੇ ਵੀ ਲਗਾਤਾਰ ਉਹਨਾਂ ਨੇ ਆਪਣੇ ਕਰਮਚਾਰੀ ਤਾਇਨਾਤ ਕੀਤੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦੁਬਾਰਾ ਕੋਈ ਘਟਨਾ ਨਾ ਹੋਵੇ ਔਰ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਸ਼ਰਾਈਨ ਬੋਰਡ ਪ੍ਰਸ਼ਾਸਨ ਜਿਹੜਾ ਹੈ ਉਹ ਮਤਲਬ ਲੈਣਾ ਨਹੀਂ ਚਾਹੁੰਦਾ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਯਾਤਰਾ ਨੂੰ ਸਥਗਿਤ ਕੀਤਾ ਹੈ।
ਠੀਕ ਹੈ।
ਜੀ
ਅੱਛਾ ਕੋਮਲ, ਨਰਾਤਿਆਂ ਤੱਕ ਉਮੀਦ ਹੈ ਕਿ ਸ਼ੁਰੂ ਹੋ ਸਕਦੀ ਹੈ? ਮੌਸਮ ਦੀ ਪ੍ਰੈਡਿਕਸ਼ਨ ਕੀ ਕਹਿੰਦੀ ਹੈ?
ਹਾਂਜੀ, ਦੇਖੋ, ਇਹ 16 ਤਰੀਕ ਤੱਕ ਜਿਹੜਾ ਮੌਸਮ ਵਿਭਾਗ ਹੈਗਾ ਉਹਨਾਂ ਨੇ ਅਲਰਟ ਜਾਰੀ ਕੀਤਾ ਸੀ। ਕੱਲ ਸ਼ਾਮ ਨੂੰ ਹੀ ਅਲਰਟ ਆਇਆ ਸੀ ਕਿ 16 ਤਰੀਕ ਤੱਕ ਜੰਮੂ ਨੈਸ਼ਨਲ ਹਾਈਵੇ, ਕਸ਼ਮੀਰ ਕੁਝ ਇਲਾਕੇ ਔਰ ਜੰਮੂ ਦੇ ਕੁਝ ਇਲਾਕੇ, ਕਟਰਾ ਨੂੰ ਮਿਲਾ ਕੇ ਔਰ ਰਿਆਸੀ 'ਚ ਬਾਰਿਸ਼ ਹੋ ਸਕਦੀ ਹੈ।
ਜੀ
ਤੇ ਤੁਸੀਂ ਦੇਖੋ, 14 ਤਰੀਕ ਦਾ ਹੀ ਅਜੇ ਕੱਲ ਯਾਤਰਾ ਸ਼ੁਰੂ ਹੋਣੀ ਸੀ, ਅੱਜ ਹੀ ਬਾਰਿਸ਼ ਸ਼ੁਰੂ ਹੋ ਗਈ ਹੈ। ਤੇ 16 ਤਰੀਕ ਤੱਕ ਅਗਰ ਯਾਤਰਾ ਬਾਰਿਸ਼ ਅਗਰ ਰਹਿੰਦੀ ਹੈ ਤੇ ਯਾਤਰਾ ਇਹਨਾਂ ਨੂੰ ਅਗਲੇ ਮੌਸਮ ਠੀਕ ਹੋਣ ਤੱਕ ਇਹਨਾਂ ਨੇ ਅੱਗੇ ਅਜੇ ਆਰਡਰ ਨਹੀਂ ਕੱਢਣਾ। ਲੇਕਿਨ ਨਵਰਾਤਰੇ ਸ਼ੁਰੂ ਹੋਣ ਤੋਂ ਪਹਿਲਾਂ ਪੂਰੀ ਮੈਨੂੰ ਲੱਗਦਾ ਸੰਭਾਵਨਾ ਹੈਗੀ ਹੈ, ਕਿਉਂਕਿ ਉਹਦੇ ਬਾਅਦ ਮੌਸਮ ਦੀ ਕੋਈ ਖਰਾਬੀ ਵਾਲੀ ਮੌਸਮ ਵਿਭਾਗ ਤੋਂ ਜਾਣਕਾਰੀ ਹੈ ਨਹੀਂ। 16 ਤਰੀਕ ਤੱਕ ਮੌਸਮ ਖਰਾਬ ਹੋ ਸਕਦਾ ਹੈ ਔਰ ਅਗਰ ਮੌਸਮ ਠੀਕ ਹੋ ਗਿਆ 16 ਦੇ ਬਾਅਦ ਤੇ ਯਾਤਰਾ ਮੈਨੂੰ ਲੱਗਦਾ ਉਮੀਦ ਹੈਗੀ ਸ਼ਰਾਈਨ ਬੋਰਡ ਯਾਤਰਾ ਸ਼ੁਰੂ ਕਰ ਦੇਗਾ ਜੀ।
ਜੀ ਠੀਕ ਹੈ, ਧੰਨਵਾਦ ਕੋਮਲ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜਿਹੜੇ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਖਬਰ ਖਾਸ ਤੌਰ ਤੇ ਬੇਹੱਦ ਜ਼ਰੂਰੀ ਹੈ ਕਿ ਫਿਲਹਾਲ ਜਿਨ੍ਹਾਂ ਨੇ ਬੁਕਿੰਗ ਵੀ ਕਰਵਾਈਆਂ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਮੌਸਮ ਖਰਾਬ ਹੋ ਗਿਆ, ਬਾਰਿਸ਼ ਸ਼ੁਰੂ ਹੋ ਗਈ ਔਰ ਅਗਲੇ 2-3 ਦਿਨ ਤੱਕ 16 ਤਰੀਕ ਤੱਕ ਬਾਰਿਸ਼ ਦਾ ਅਨੁਮਾਨ ਹੈ। ਸੋ ਇਸ ਕਰਕੇ ਉਮੀਦ ਹੈ ਕਿ ਜਦੋਂ ਤੱਕ ਨਰਾਤੇ ਸ਼ੁਰੂ ਹੋਣਗੇ ਉਦੋਂ ਤੱਕ ਯਾਤਰਾ ਸ਼ੁਰੂ ਹੋ ਸਕਦੀ ਹੈ ਔਰ ਉਹ ਵੀ ਪੂਰੇ ਪੁਖਤਾ ਇੰਤਜ਼ਾਮਾਂ ਦੇ ਨਾਲ। ਪਰ ਫਿਲਹਾਲ ਕੋਈ ਡੇਟ ਨਹੀਂ ਦਿੱਤੀ ਗਈ ਹੈ, ਕੋਈ ਟਾਈਮ ਟੇਬਲ ਨਹੀਂ ਦਿੱਤਾ ਗਿਆ ਕਿ ਕਦੋਂ ਯਾਤਰਾ ਸ਼ੁਰੂ ਹੋਣੀ ਹੈ। ਸਿਰਫ ਉਮੀਦ ਹੈ ਕਿ ਨਰਾਤਿਆਂ ਤੋਂ ਪਹਿਲਾਂ ਇਹ ਯਾਤਰਾ ਸ਼ੁਰੂ ਕਰਨ ਦੀ ਪੂਰੀ ਤਿਆਰੀ ਕਰ ਲਈ ਜਾਏਗੀ।